ਮਤਲਬ ਹਰ ਇੱਕ ਸਾਲ 2 ਫਰਵਰੀ ਨੂੰ ਨਾ ਵੈਟਲੈਂਡ ਡੇ ਹੁੰਦਾ। ਸੋ ਕੱਲ੍ਹ ਸੰਡੇ ਹੋਣ ਕਰਕੇ ਅੱਜ ਅਸੀਂ ਇੱਥੇ ਜਿਹੜਾ ਲੁਬਾਣਾ ਕਰਮੋ ਪਿੰਡ ਦੇ ਵਿੱਚ ਵੈਟਲੈਂਡ ਡੇ ਮਨਾ ਰਹੇ ਹਾਂ। ਲਗਭਗ 9-10 ਸਕੂਲਾਂ ਦੇ ਬੱਚੇ ਅਤੇ ਟੀਚਰਸ ਆਏ ਹੈ ਅਤੇ ਆ ਕੇ ਇਹਨਾਂ ਨੇ ਜਿਹੜਾ ਇੱਕ ਨੈਚੁਰਲ ਹੈਬੀਟੈਟ ਹੈਗਾ, ਨੈਚੁਰਲ ਕੁਦਰਤੀ ਤੌਰ 'ਤੇ ਜੋ ਪਾਣੀ ਦਾ ਸਰੋਤ ਹੈਗਾ, ਉੱਥੇ ਬੱਚੇ ਵਿਜ਼ਿਟ ਕੀਤਾ ਅਤੇ ਬੜਾ ਇੰਜੋਏ ਕੀਤਾ ਹੈਗਾ। ਬੱਚੇ ਜਦੋਂ ਆਊਟਡੋਰ ਜਾਂਦੇ ਅਤੇ ਉੱਥੇ ਬਹੁਤ ਕੁਛ ਸਿੱਖਦੇ ਹੈਗੇ ਆ, ਜੋ ਬਾਇਓਡਾਇਵਰਸਿਟੀ ਹੈ, ਜੋ ਆਪਣਾ ਮਤਲਬ ਬਾਇਓ ਵਿਭਿੰਨਤਾ ਹੈ, ਉਸ ਨੂੰ ਕਿਵੇਂ ਮੇਨਟੇਨ ਕਰਕੇ ਰੱਖਣਾ, ਉਹ ਸਿੱਖਦੇ ਨੇ। ਸਾਰਾ ਕੁਛ ਬਹੁਤ ਅੱਛਾ ਲੱਗ ਰਿਹਾ। ਐਂਡ ਇਹਦੇ 'ਚ ਜੋ ਇੱਥੇ ਦੀ ਇਹ ਪਤਾ ਲੱਗਿਆ ਕਿ ਲਗਭਗ ਇਹ 97 ਵਿੱਘੇ ਦੇ ਵਿੱਚ ਇਹ ਵੈਟਲੈਂਡ ਹੈ ਇੱਥੇ, ਅਤੇ ਪਿੰਡ ਵਾਲੇ ਆਪ ਜਿਹੜੇ ਹੈਗੇ ਕਾਫੀ ਐਫਰਟਸ ਕਰ ਰਹੇ ਨੇ ਕਿ ਇੱਥੋਂ ਜੋ ਘਾਹ ਬੂਟੀ ਆਉਂਦੀ ਹੈ, ਉਸ ਨੂੰ ਬਾਹਰ ਕਰਨ ਦੀ, ਰਿਮੂਵ ਕਰਨ ਦੀ ਅਤੇ ਬੜੀ ਕੋਸ਼ਿਸ਼ ਕਰ ਰਹੇ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਨਾ ਕਿਸੇ ਪਾਸਿਓਂ ਉਹਨਾਂ ਦੀ ਹੋਰ ਹੈਲਪ ਹੋ ਕੇ ਅਤੇ ਇਸ ਨੂੰ ਫੇਰ ਤੋਂ ਰਿਵਾਈਵ ਕੀਤਾ ਜਾਵੇ।
ਸੋ ਜਦੋਂ ਅੱਜ ਅੱਠ ਸਕੂਲਾਂ ਵੱਲੋਂ ਇਹ ਵੈਟਲੈਂਡ ਸਾਡਾ ਇਹ ਦਿਵਸ ਮਨਾਇਆ ਜੋ ਟੀਚਰ ਸਾਹਿਬਾਨ ਨੇ ਇਕੱਠੇ ਹੋ ਕੇ, ਸੋ ਬਹੁਤ ਵਧੀਆ ਉਪਰਾਲਾ ਹੈ। ਇਹੋ ਜਿਹੇ ਉਪਰਾਲੇ ਵਾਤਾਵਰਨ ਨੂੰ ਬਚਾਉਣ ਵਾਸਤੇ ਕਰਨੇ ਚਾਹੀਦੇ ਨੇ। ਸੋ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਡਾਕਟਰ ਬਲਵੀਰ ਸਿੰਘ ਜੀ ਨੇ ਸਾਡੇ ਇੱਥੇ ਕੈਂਪ ਵੀ ਲਾਇਆ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਸਾਡਾ ਇਹ ਡ੍ਰੀਮ ਪ੍ਰੋਜੈਕਟ ਹੈ। ਸੋ ਅਸੀਂ ਇਸ ਮੀਡੀਆ ਥਰੂ ਉਸ ਪ੍ਰੋਜੈਕਟ ਨੂੰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਧਿਆਨ ਵਿੱਚ ਲਿਆਉਂਦੇ ਹਾਂ। ਸੋ ਸਾਡੀ ਜਿਹੜੀ ਇਹ ਡ੍ਰੀਮ ਲੈਂਡ ਬਣੀ ਵੀ ਹੈ, ਵੈਟਲੈਂਡ ਬਣੀ ਵੀ ਹੈ, ਸੋ ਇਹਨੂੰ ਸਰਕਾਰ ਆਪਣੇ ਧਿਆਨ ਦੇ ਵਿੱਚ ਲਿਆ ਕੇ ਇੱਕ ਟੂਰਿਜ਼ਮ ਏਰੀਆ ਡਿਵੈਲਪ ਕਰੇ ਤਾਂ ਜੋ ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ ਨਾਂ ਰੋਸ਼ਨ ਹੋਵੇ।
ਡਾਇਰੈਕਟਰ ਕੋਆਪਰੇਟਿਵ ਬੈਂਕ ਪਟਿਆਲਾ। ਇੱਥੇ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਹੈ ਸਿੱਖਿਆ ਵਿਭਾਗ ਵੱਲੋਂ ਅਤੇ ਜੰਗਲਾਤ ਦਿਵਸ ਮਨਾਇਆ ਗਿਆ, ਬੱਚਿਆਂ ਨੂੰ ਲੈ ਕੇ ਆਏ ਨੇ, ਮੌਕੇ 'ਤੇ ਦਿਖਾਇਆ ਗਿਆ। ਅਸੀਂ ਮੀਡੀਆ ਜ਼ਰੀਏ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਟੂਰਿਜ਼ਮ ਵਿਕਸਿਤ ਕੀਤਾ ਜਾਵੇ ਤਾਂ ਕਿ ਲੋਕ ਇੱਥੇ ਆ ਕੇ, ਜਿਵੇਂ ਹਰੀਕੇ ਪੱਤਣ ਜਾਂਦੇ ਨੇ, ਇੱਥੇ ਆਉਣ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇੱਥੇ ਟੂਰਿਜ਼ਮ ਵਿਕਸਿਤ ਕੀਤਾ ਜਾਵੇ।
ਸਭ ਤੋਂ ਪਹਿਲਾਂ ਜਿਹੜੀ ਇਹ ਲੁਬਾਣੇ ਦੀ ਢਾਬ ਹੈ ਜੀ, ਇਹ ਤਕਰੀਬਨ 18-20 ਏਕੜ 'ਚ ਬਣੀ ਹੋਈ ਆ। ਪੰਜਾਬ ਸਰਕਾਰ ਦਾ ਵੀ ਇਹਦੇ ਵੱਲ ਧਿਆਨ ਆ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ, ਉਹ ਵੀ ਕਈ ਵਾਰੀ ਇੱਥੇ ਵਿਜ਼ਿਟ ਕਰਕੇ ਗਏ ਨੇ, ਪੂਰੇ ਮਹਿਕਮੇ ਨੂੰ ਨਾਲ ਲੈ ਕੇ ਆਉਂਦੇ ਨੇ ਵੀ ਇਹਨੂੰ ਢਾਬ ਨੂੰ ਅਸੀਂ ਇਲਾਕੇ 'ਚ ਬਹੁਤ ਵਧੀਆ ਅਤੇ ਇਹਦਾ ਤਕਰੀਬਨ ਸੁੰਦਰੀਕਰਨ ਕਰੀਏ ਅਸੀਂ। ਅਤੇ ਲੋਕਾਂ ਦਾ ਵੀ ਸਹਿਯੋਗ ਮੰਗਿਆ ਉਹਨਾਂ ਨੇ, ਪਹਿਲਾਂ ਵੀ ਦੋ ਤਿੰਨ ਵਾਰੀ ਕੈਂਪ ਲਾਏ ਨੇ। ਹੁਣ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਅਤੇ ਮੈਂ ਆਪ ਵੀ ਖੁਦ ਮੰਤਰੀ ਸਾਹਿਬ ਨੂੰ ਕਹੂੰਗਾ ਵੀ ਇਹ ਇਲਾਕੇ 'ਚ ਬਹੁਤ ਵੱਡੀ ਢਾਬ ਹੈ, ਇਹਨੂੰ ਬਹੁਤ ਵਧੀਆ ਬਣਾਇਆ ਜਾਵੇ ਤਾਂ ਜੋ ਇਹ ਟੂਰਿਜ਼ਮ ਇਲਾਕੇ ਵਾਸਤੇ ਵਧੀਆ ਬਣ ਸਕੇ।
ਜਿਹੜਾ ਇਹ ਉਪਰਾਲਾ ਕਰਿਆ ਸਿੱਖਿਆ ਵਿਭਾਗ ਨੇ ਤੇ ਲੁਬਾਣੇ, ਤਿੰਨੇ ਲੁਬਾਣੇ ਲਾ ਲਓ, ਸਾਰਿਆਂ ਦੇ ਪਤਵੰਤੇ ਸੱਜਣਾਂ ਨੇ, ਸਰਪੰਚ ਸਾਹਿਬਾਨਾਂ ਨੇ, ਪੰਚਾਂ ਨੇ, ਇਹ ਬਹੁਤ ਬੜਾ ਵਧੀਆ ਉਪਰਾਲਾ ਜਿਹੜੇ ਬੱਚਿਆਂ ਨੂੰ ਵਾਤਾਵਰਨ ਦੇ ਸੰਬੰਧੀ ਉਹ ਮੌਕੇ 'ਤੇ ਲਿਆ ਕੇ ਜਿਹੜੀ ਸਾਡੇ ਢਾਬ ਹੈ ਅਤੇ ਉਹਨੂੰ ਦਿਖਾ ਕੇ ਵੀ ਇਹ ਕਿਵੇਂ ਕੁਦਰਤੀ ਇੱਥੇ ਪਾਣੀ ਇਕੱਠਾ ਹੁੰਦਾ ਬਰਸਾਤਾਂ ਦਾ, ਉਹ ਇਹ ਜੇ ਇਹਦੇ 'ਤੇ ਜਿਵੇਂ ਸਰਪੰਚ ਸਾਹਿਬ ਧੰਗੇੜਾ ਜਗਦੀਪ ਜੀ ਨੇ ਕਿਹਾ ਵੀ ਅਸੀਂ ਗੱਲ ਕਰਾਂਗੇ। ਅਸੀਂ ਵੀ ਬੇਨਤੀ ਕਰਦੇ ਹਾਂ ਵੀ ਜੇ ਇਹਨੂੰ ਸਰਕਾਰ ਪਹਿਲ ਦੇ ਆਧਾਰ ਤੇ ਲਵੇ ਤਾਂ ਇਹ ਹਰੀਕੇ ਪੱਤਣ ਜਾਂ ਹੋਰ ਜਿਹੜੀਆਂ ਟੂਰਿਸਟ ਥਾਵਾਂ ਨੇ, ਉਹਨਾਂ ਵਾਂਗ ਵਿਕਸਿਤ ਹੋ ਸਕਦੀ ਹੈ ਤੇ ਆਪਣੇ ਇਲਾਕੇ 'ਚ ਪੂਰਾ ਇਹ ਗੱਲ ਦਾ ਪੂਰਾ ਲੋਕ ਟੂਰਿਸਟ ਵਜੋਂ ਨਾਲ ਇਹਦੇ ਨਾਲ ਧਾਰਮਿਕ ਜਗ੍ਹਾ ਸਾਡੇ ਸੰਤ ਮੁਨੀ ਜੀ ਮਹਾਰਾਜ ਦੀ, ਉਹ ਦੋਏ ਚੀਜ਼ਾਂ ਨਾਲ ਬਹੁਤ ਇਹ ਏਰੀਏ ਨੂੰ, ਸਾਡੇ ਪਿੰਡਾਂ ਨੂੰ ਤਰੱਕੀ ਹੋ ਸਕਦੀ ਹੈ ਬਹੁਤ।